ਬੰਦ ਦੀ ਕਾਲ ਨੂੰ ਲੈ ਕੇ ਕਿਸਾਨਾਂ ਵੱਲੋਂ ਅੱਜ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਪੂਰੀ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਹੈ, ਜਿਸ ਤੋਂ ਬਾਅਦ ਆਵਾਜਾਈ ਬਿਲਕੁਲ ਪ੍ਰਭਾਵਿਤ ਹੋਈ।
ਇਕੱਲਾ ਹੈ, ਉਹ ਤੋਂ ਸਾਧਨ ਨਹੀਂ ਹੈਗਾ, ਉਹ ਸਾਡੇ ਨਾਲ ਟਾਈ ਅਪ ਕਰ ਲਵੇ। ਮੇਰਾ ਨਾਮ ਜਗਰੂਪ ਸਿੰਘ ਹੈ ਤੇ ਅਸੀਂ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਮੈਂਬਰ ਆ ਤੇ ਅਸੀਂ ਅਨੇਕਾਂ ਸੇਵਾਵਾਂ ਜਿਹੜੀਆਂ ਇਹ ਕਰਦੇ ਰਹਿੰਦੇ ਆ।
ਸਵੇਰ ਸੱਤ ਵਜੇ ਤੋਂ ਲੱਗੇ ਇਸ ਜਾਮ ਦੇ ਕਾਰਨ ਦਸੂਹਾ ਹਾਜੀਪੁਰ ਤੋਂ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਹਜ਼ਾਰਾਂ ਕਿਸਾਨ ਲਗਾਤਾਰ ਇੱਥੇ ਬੈਠੇ ਹੋਏ ਨੇ ਤੇ ਆਪਣੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ।
ਤੇ ਹੋਰ ਵੀ ਕੋਈ ਮੇਰਾ ਵੀਰ ਭੈਣ ਭਰਾ ਹਰੇਕ ਵਾਰੀ ਜਿਹੜਾ ਜਥੇ ਲੈ ਕੇ ਤੇ ਇੱਕ ਜਥੇਬੰਦੀ ਨੂੰ ਵੀ ਬੇਨਤੀ ਹੈ ਨਿੱਕੀ ਜੀ ਕਿ ਆਪਾਂ ਇੱਕ ਸੇਵਾ ਵਾਸਤੇ ਲਾਈਏ ਇੱਥੋਂ ਪਿੰਡਾਂ ਦੇ ਵਿੱਚੋਂ ਦੋ ਦੋ
ਸਾਡੇ ਨਾਲ ਮੌਜੂਦ ਨੇ ਇਸ ਟਾਈਮ ਕਿਸਾਨ ਆਗੂ ਨੇਤਾ। ਕੀ ਨਾਮ ਹੈ ਸਰ ਆਪਣਾ? ਕੀ ਨਾਮ ਹੈ?
ਹਰਪ੍ਰੀਤ ਸਿੰਘ, ਸੂਬਾ ਮੀਤ ਪ੍ਰਧਾਨ ਬੀਕੇਯੂ ਆਜ਼ਾਦ।
ਜੀ ਲੈ ਕੇ ਜਾਂ ਇੱਕ ਇੱਕ ਪਿੰਡ ਦੇ ਵਿੱਚੋਂ ਵੀ ਦਸਾਂ ਪਿੰਡਾਂ ਦੇ ਵਿੱਚੋਂ ਇੱਕ ਇੱਕ ਜੀ ਵੀ ਆ ਗਿਆ ਤੇ ਪੰਦਰਾਂ
ਹਰਪ੍ਰੀਤ ਸਿੰਘ, ਕੀ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਧਰਨਾ ਬੰਦ ਦੀ ਕਾਲ ਹੋਈ ਹੈ?
ਪਿਛਲੇ ਲੰਮੇ ਸਮੇਂ ਤੋਂ ਜੋ ਸੰਘਰਸ਼ ਚੱਲ ਰਿਹਾ ਵਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ, ਸਾਡੀਆਂ ਜਿਹੜੀਆਂ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਸਰਕਾਰ ਉਹ ਲਾਗੂ ਨਹੀਂ ਕਰ ਰਹੀ।
ਸੋਲਾਂ ਜੀ ਆਉਂਦੇ ਆ ਭਰਦੇ ਨੇ ਤੇ ਜਿਹੜੀ ਬੱਸਾਂ ਉੱਥੇ ਜਾ ਸਕਣ ਵਾਰੀ ਵਾਰੀ। ਤੇ ਆਪਾਂ ਸੰਧੂ ਸਾਹਿਬ ਨੂੰ ਵੀ ਬੇਨਤੀ ਲਾਵਾਂਗੇ ਤੇ ਗਿੱਲ ਸਾਹਿਬ ਨੂੰ ਵੀ।
ਐਮਐਸਪੀ ਤੇ ਗਰੰਟੀ ਕਾਨੂੰਨ ਤੇ ਹੋਰ ਵੀ ਬਹੁਤ ਸਾਰੀਆਂ ਮੰਗਾਂ ਸਾਡੀਆਂ ਜਿਹੜੀਆਂ ਹੈਗੀਆਂ, ਮੁੱਖ ਐਮਐਸਪੀ ਦੀ ਜਿਹੜੀ ਹੈ ਮੰਗ ਵਾ ਸਾਡੀ ਜਿਹੜੀ।
ਤੇ ਗੋਰੇ ਭਾਈ ਨੇ ਨੇ ਅੱਜ ਮੈਨੂੰ ਫੋਨ ਕੀਤਾ ਸੀ, ਪਰ ਮੈਂ ਫੋਨ ਚੱਕਿਆ ਨਹੀਂ।
ਤੇ ਪਿਛਲੇ ਪੈਂਤੀ ਦਿਨ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਨੇ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ।
ਕਿਉਂ ਅਸੀਂ ਫੋਨ ਕਰਨ ਤੇ ਕਿਉਂ ਆਈਏ? ਸਾਡੇ ਜਾਗਦੇ ਜ਼ਮੀਰ ਅਸੀਂ ਆਪ ਆਈਏ।
ਅੱਜ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ, ਅੱਖਾਂ ਖੋਲ੍ਹਣ ਵਾਸਤੇ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ।
ਜੇ ਭਾਜੀ ਮੈਨੂੰ ਸੱਦਾ ਦਿੰਦਾ ਤੇ ਮੈਨੂੰ ਦੁੱਖ ਲੱਗਣਾ ਹੀ ਯਾਰ ਸਾਨੂੰ ਫੋਨ ਆਇਆ, ਅਸੀਂ ਫੇਰ ਚੱਲੇ ਆ।
ਬਹੁਤ ਭਰਵਾਂ ਹੰਗਾਰਾ ਮਿਲ ਰਿਹਾ, ਸਾਰੇ ਦੁਕਾਨਦਾਰ ਵੀਰ, ਵਪਾਰੀ ਵੀਰ, ਕਿਸਾਨ ਵੀਰ, ਸਾਰਿਆਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਵਾ।
ਸਾਨੂੰ ਨਿਊਜ਼ ਚੈਨਲਾਂ ਤੇ ਇਹ ਗੱਲ ਸਾਰਿਆਂ ਨੂੰ ਪਤਾ ਲੱਗ ਚੁੱਕੀ ਏ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਦੁਕਾਨਦਾਰ ਆ, ਟਰੱਕ ਯੂਨੀਅਨ ਆ, ਹੋਰ ਜਿਹੜੇ ਬੱਸਾਂ ਵਾਲੇ ਵੀਰ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ।
ਸਾਰੇ ਜਾਣੇ ਪੂਰਾ ਭਰਵਾਂ ਹੰਗਾਰਾ ਦੇ ਰਹੇ ਆ। ਹੋਰ ਵੀ ਸਾਰੇ ਜਿੰਨੇ ਵੀ ਟਰਾਂਸਪੋਰਟਰ ਹੈਗੇ ਆ, ਸਾਰਾ ਜੋ ਵੀ ਧਾਰਮਿਕ ਸੰਸਥਾਵਾਂ ਵਾ, ਕੋਈ ਵੀ ਪੋਲੀਟੀਕਲ ਪਾਰਟੀਆਂ ਵੀ ਤਕਰੀਬਨ ਤਕਰੀਬਨ ਉਹ ਵੀ ਸਾਰੀਆਂ ਇੱਥੇ ਸਹਿਯੋਗ ਕਰ ਰਹੀਆਂ ਨੇ।
ਤੇ ਔਰ ਸੀਆਈਡੀ, ਉਹ ਪੰਜਾਬ ਪੁਲਿਸ ਨੂੰ, ਔਰ ਜਿਹੜੇ ਵੀ ਖਬਰੀ ਇੱਥੇ ਹੈਗੇ ਆ, ਉਹਨਾਂ ਨੂੰ ਸਿੱਧਾ ਹਦਾਇਤਾਂ ਕਿ ਜਿਹੜੀ ਖਬਰ ਲਾਣੀ ਏ ਲਾ ਦੇਣ, ਜਿਹੜੀ ਡਾਂਗ ਚਲਾਣੀ ਏ ਚਲਾ ਦੇਣ, ਕਿਉਂਕਿ ਅਸੀਂ ਤਾਂ ਜਦੋਂ ਕਿਸਾਨੀ ਧਰਨੇ ਤੋਂ ਆਏ ਸੀ ਨਾ ਜਿੱਤ ਕੇ,
ਇਸ ਤੋਂ ਬਾਅਦ ਸਾਡੇ ਨਾਲ ਮੌਜੂਦ ਨੇ ਧਰਨੇ ਦੇ ਵਿੱਚ ਬੱਚੇ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਇੱਥੇ ਬੈਠੇ ਹੋਏ ਨੇ ਧਰਨੇ ਤੇ?
ਸਭ ਤੋਂ ਪਹਿਲੀ ਗੱਲ ਕਿ ਜਗਜੀਤ ਸਿੰਘ ਜੀ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਇਸ ਕਰਕੇ ਬੈਠੇ ਹੋਏ ਨੇ ਕਿਉਂਕਿ ਸਰਕਾਰ ਬਾਰਾਂ ਮੰਗਾਂ ਨੇ।
ਉਦੋਂ ਗੁਰੂ ਮਹਾਰਾਜ ਨੂੰ ਆ ਕੇ ਖੇੜਾ ਸਾਹਿਬ ਆ ਕੇ ਸੀਸ ਦੇ ਦਿੱਤਾ ਸੀ। ਇਸ ਲਈ ਜਿਹਨੇ ਸੀਸ ਦੇਣਾ ਉਹ ਸੀਸ ਵੀ ਦੋ ਗੁਰੂ ਮਹਾਰਾਜ ਨੂੰ, ਫੇਰ ਤੁਹਾਡੇ 'ਚ ਹਿੰਮਤ ਆਣੀ ਏ, ਕਿਉਂਕਿ ਜ਼ੁਲਮ ਦੇ ਖਿਲਾਫ ਜ਼ੁਲਮ ਸਾਡੇ ਪਿੰਡਾਂ 'ਚ ਸ਼ੁਰੂ ਹੁੰਦਾ ਤੇ ਜਾਂਦਾ ਸੈਂਟਰ ਤੱਕ।
ਸਭ ਤੋਂ ਪ੍ਰਮੁੱਖ ਮੰਗ ਇਹ ਆ ਕਿ ਹਾਂ ਕਿ ਜਿਹੜੀ ਸਰਕਾਰ ਨੇ ਜਦੋਂ ਦੋ ਹਜ਼ਾਰ ਇੱਕੀ 'ਚ ਸੰਘਰਸ਼ ਮੁੱਕਿਆ ਸੀ, ਥੋੜ੍ਹੇ ਟਾਈਮ ਲਈ ਬੰਦ ਕੀਤਾ ਸੀਗਾ, ਤਾਂ ਉਦੋਂ ਸਰਕਾਰ ਨੇ ਸਰਕਾਰੀ ਕਾਗਜ਼ 'ਤੇ ਲਿਖ ਕੇ ਦਿੱਤਾ ਸੀ ਕਿ ਐਮਐਸਪੀ ਦਿਆਂਗੇ।
ਇਸ ਲਈ ਪਹਿਲਾਂ ਅੰਮ੍ਰਿਤਧਾਰੀ ਹੋਵੋ, ਗੁਰੂ ਦੇ ਸਿੰਘ ਸਜੋ, ਔਰ ਮਦੀ ਦਿੱਲੀ ਨੂੰ ਕੂਚ ਕਰਾਂਗੇ ਤੇ ਫੇਰ ਬਣਾਂਗੇ।
ਐਮਐਸਪੀ ਸਿਰਫ ਕਣਕ ਤੇ ਝੋਨੇ 'ਤੇ ਆ ਅਤੇ ਇਸ ਇਹ ਕਰਕੇ ਹੋਰ ਫਸਲਾਂ 'ਤੇ ਹੈ ਨਹੀਂ ਗੀ।
ਆਪਣੇ ਜਾਤ ਪਾਤ ਵਿੱਚੋਂ ਵੀ ਨਹੀਂ ਨਿਕਲੋ ਤੇ ਪਿੰਡਾਂ ਦੇ ਵਿੱਚ ਏਕਾ ਬਣਾ ਕੇ ਰੱਖੋ।
ਹੋਰ ਫਸਲਾਂ ਯਾਨੀ ਕਿ ਜਿਵੇਂ ਹੁਣ ਟਮਾਟਰ ਆ ਜਾਂ ਆਲੂ ਆ, ਆਲੂ ਦੋ ਰੁਪਏ ਕਿਸਾਨ ਤੋਂ ਚੁੱਕਦੇ ਆ, ਹੁਣ ਚਾਲੀ ਰੁਪਏ ਕਿੱਲੋ ਕੋਈ ਵੇਚ ਰਹੇ ਨੇ ਅਤੇ ਉਹ ਐਮਐਸਪੀ ਜਿਹੜੀ ਐਮਐਸਪੀ ਨਹੀਂ ਮਿਲ ਰਹੀ।
ਜਿਹੜਾ ਬਣਾਉਂਦਾ ਠੀਕ ਹੈ, ਨਹੀਂ ਬਣਾਉਂਦਾ ਤੁਸੀਂ ਇਕੱਲੇ ਤੁਰ ਪਓ। ਕਿਸੇ ਦੇ ਮਾਨ ਸਨਮਾਨ ਦੀ ਸਾਨੂੰ ਕੋਈ ਲੋੜ ਨਹੀਂ ਪਿੰਡਾਂ 'ਚੋਂ। ਕਈਆਂ 'ਚੋਂ ਸਨਮਾਨ, ਸਾਡੇ ਰਾਜਪਾਲ ਭਾਜੀ ਦਾ ਸਨਮਾਨ ਨਹੀਂ ਕੀਤਾ ਗਿਆ ਸਾਡੇ ਪਿੰਡ 'ਚ।
ਉਹ ਛੇ ਮਹੀਨੇ ਸਰਕਾਰ ਦੇ ਕਿੱਥੇ ਗਏ ਆ? ਉਹ ਛੇ ਮਹੀਨੇ ਨਹੀਂ ਲੱਭ ਰਹੇ।
ਸਭ ਤੋਂ ਜ਼ਿਆਦਾ ਟਾਈਮ ਰਹਿ ਕੇ ਆਏ ਨੇ, ਸਭ ਤੋਂ ਜ਼ਿਆਦਾ ਪੂਰਾ ਫੈਮਿਲੀ ਦੇ ਰਹਿ ਕੇ ਆਏ ਨੇ।
ਅਤੇ ਹੋਰ ਵੀ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੇ ਕਿ ਸਾਡੇ ਸਾਰਿਆਂ ਲਈ, ਇਕੱਲੇ ਲਈ ਨਹੀਂ, ਇਕੱਲੀ ਕਿਸਾਨੀ ਲਈ ਨਹੀਂ, ਹਰ ਇੱਕ ਵਰਗ ਲਈ ਉਹ ਲੜ ਰਹੇ ਆ ਅਤੇ ਉਹਨਾਂ ਦਾ ਸਮਰਥਨ ਦੇਣਾ ਜ਼ਰੂਰੀ ਆ।
ਹਰੇਕ ਵਾਰੀ ਇਹ ਸਪੀਚ ਦਿੰਦੇ ਨੇ ਪਿੰਡ 'ਚ ਸਾਡੇ 'ਚ। ਇਸ ਲਈ ਬੇਨਤੀ ਹੈ ਵੀ ਭਾਈ ਵੱਧ ਚੜ ਕੇ ਪਹੁੰਚਣ, ਕੋਈ ਭੁੱਲਾ ਚੁੱਕਾ ਹੋ ਗਿਆ ਹੁਣ ਮਾਫੀ ਮੰਗਦਾ ਭਾਈ।
ਸੀ ਇਹ ਸੀ ਸਾਡੇ ਨਾਲ ਕਿਸਾਨ ਨੇਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਿਲਹਾਲ ਇਹਨਾਂ ਨਾਲ ਗੱਲਬਾਤ, ਹੋਰ ਕਿਸਾਨ ਨੇਤਾ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਭਾਈ ਆਪਣਾ?
ਮੇਰਾ ਨਾਮ ਧਰਮਿੰਦਰ ਸਿੰਘ ਸਾਬੀ ਟੇਰਕਿਆਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਿਰਪਾ ਕਰਕੇ ਧਿਆਨ ਦਿਓ, ਪੀ ਬੀ ਜ਼ੀਰੋ ਸੱਤ
ਕਿਹਨਾਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਧਰਨਾ ਗਾ ਲੱਗਿਆ ਹੋਇਆ ਹੈ?
ਇਹ ਭਾਈ ਜਿੱਦਾਂ ਤੁਹਾਨੂੰ ਪਤਾ ਡੱਲੇਵਾਲ ਸਾਹਿਬ ਨੂੰ ਅੱਜ ਪੈਂਤੀ ਦਿਨ ਹੋ ਗਏ
ਬੀ ਡਬਲਿਊ ਜ਼ੀਰੋ ਤਿੰਨ ਸੌ ਸੈਂਤੀ ਉਹ
ਹੂੰ
ਭੁੱਖ ਹੜਤਾਲ ਤੇ ਬੈਠਿਆਂ ਨੂੰ।
ਗੱਡੀ ਇੱਥੇ ਲੱਗੀ ਹੈ।
ਇਹ ਜਿਹੜੀਆਂ ਮੰਗਾਂ ਆਪਣੀਆਂ ਐਮਐਸਪੀ ਆ, ਸਾਰੀਆਂ ਫਸਲਾਂ ਤੇ ਜਿਹੜੀਆਂ ਵੀ ਮੰਗਦੇ ਆ, ਇਹ ਸੈਂਟਰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਦੇਣੀਆਂ ਚਾਹੀਦੀਆਂ ਨਾ, ਮੰਗਾਂ ਉਹਨਾਂ ਦੀਆਂ ਮੰਗਣੀਆਂ ਚਾਹੀਦੀਆਂ।
ਇੱਥੋਂ ਕੋਈ ਕ੍ਰਿਮੇਸ਼ਨ ਵਾਸਤੇ ਕੋਈ ਬੋਡੀ ਜਾਣੀ ਹੈ ਤੇ ਮੇਰੀ ਬੇਨਤੀ ਹੈ ਵੀ ਉਹ ਗੱਡੀ ਜਿਹੜੀ ਆ ਉਹ ਸਾਈਡ ਸਾਈਡ ਤੇ ਲਵਾ ਦਿਓ। ਹੁਣ ਮੈਂ ਬੇਨਤੀ ਕਰਾਂਗਾ ਨਰਿੰਦਰ ਸਿੰਘ ਹੁੰਦਲ ਐਡਵੋਕੇਟ ਸਾਹਿਬ, ਉਹ ਆਉਣ।
ਠੀਕ ਹੈ। ਇਹ ਸੀ ਸਾਡੇ ਨਾਲ ਕਿਸਾਨ ਨੇਤਾ।
ਉਹ ਹਰ ਵਾਰ ਸਾਡੇ ਨਾਲ ਬਹੁਤ ਸਹਿਯੋਗ ਵੀ ਦਿੰਦੇ ਨੇ ਤੇ ਵਕੀਲ ਭਾਈਚਾਰੇ ਵੱਲੋਂ ਆਏ ਨੇ ਨਰਿੰਦਰ ਸਿੰਘ ਹੁੰਦਲ ਜੀ, ਉਹ ਆਣ ਕੇ ਆਪ ਜੀ ਨਾਲ ਵਿਚਾਰਾਂ ਦੇ ਸਾਂਝ ਕਰਨਗੇ।
ਇਹ ਸਵੇਰਾ ਸੱਤ ਵਜੇ ਤੋਂ ਲੈ ਕੇ ਜਿਹੜਾ ਸ਼ਾਮ ਚਾਰ ਵਜੇ ਤੱਕ ਧਰਨਾ ਚੱਲਣਾ ਹੈ। ਫਿਲਹਾਲ ਇਸ ਧਰਨੇ ਦੇ ਕਾਰਨ ਜਿਹੜੇ ਕਈ ਕਈ ਕਿਲੋਮੀਟਰ ਤੱਕ ਜਾਮ ਜਿਹੜੇ ਲੱਗ ਚੁੱਕੇ ਨੇ। ਫਿਲਹਾਲ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਹੋਰ ਵੀ ਅਪਡੇਟ ਦਿੰਦੇ ਰਵਾਂਗੇ।
ਦਵਿੰਦਰ ਸਿੰਘ ਕਾਹਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਦੋਨਾਂ ਫੋਰਮਾਂ ਦਾ ਜੋ ਇੱਕ ਕਾਲ ਆਈ ਸੀ, ਜਿਹਦੇ ਵਿੱਚ ਕਿਸਾਨਾਂ ਵਾਸਤੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ, ਜਿਨ੍ਹਾਂ ਨੇ ਕਰੀਬ ਕਰੀਬ ਇੱਕ ਮਹੀਨੇ ਤੋਂ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤਯਾਬੀ ਵਾਸਤੇ ਤੇ ਕਿਸਾਨੀ ਮੰਗਾਂ ਵਾਸਤੇ ਇੱਕ ਸਾਰਾ ਦੋ ਫੋਰਮਾਂ ਨੇ ਰਲਵਾਂ ਇੱਕ ਕਾਲ ਦਿੱਤੀ ਸੀ ਪੰਜਾਬ ਬੰਦ ਵਾਸਤੇ, ਜਿਹਦੇ 'ਚ ਮੈਂ ਸਮੂਹ ਦੁਕਾਨਦਾਰ ਵੀਰਾਂ ਦਾ, ਵਪਾਰਕ ਵੀਰਾਂ ਦਾ ਤੇ ਜਿਨ੍ਹਾਂ ਵੀ ਨੇ ਆਪਣੇ ਵਪਾਰਕ ਅਦਾਰੇ ਬੰਦ ਰੱਖੇ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਨਾਂ ਕਿਸਾਨੀ ਮੰਗਾਂ ਦੇ ਨਾਲ ਆਪਣੀ ਸਹਿਮਤੀ ਪ੍ਰਗਟਾਈ ਹੈ ਤੇ ਸਹਿਯੋਗ ਸਹਿਯੋਗ ਦਿੱਤਾ ਹੈ।
DainikSavera ਟੀਵੀ ਦੇ ਨਾਲ ਰਮੇਸ਼ ਕੁਮਾਰ, ਦਸੂਹਾ।